ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਕਾਫੀ ਡਿਮਾਂਡ ਆ ਰਹੀ ਸੀਗੀ ਕਿ ਮੈਮ, ਸੇਲ ਵਾਲੇ ਹੋਰ ਆਰਟੀਕਲ ਲੈ ਕੇ ਆਓ। ਅੱਜ ਆਪਾਂ ਸਿੰਗਲ ਸਿੰਗਲ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਕਾਫੀ ਸੂਟ ਲੈ ਕੇ ਆਏ ਆ ਜੀ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ, ਆਪਾਂ ਸ਼ੁਰੂ ਕਰਾਂਗੇ, ਮਤਲਬ ਸਾਰੇ ਪ੍ਰੀਮੀਅਮ ਕੁਆਲਿਟੀਆਂ ਨੇ, ਬਟ ਅੱਜ ਤੁਹਾਨੂੰ ਸਾਰੇ ਡਿਸਕਾਊਂਟਡ ਰੇਟ ਵਿੱਚ ਹੀ ਸੂਟ ਜਾਣਗੇ। ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ, ਉਹਨਾਂ ਨੂੰ ਸ਼ਿਪਿੰਗ ਵੀ ਮਾਈਨਸ ਹੋ ਜੂਗੀ। ਇਹਦੇ ਵਿੱਚ ਅਸੀਂ ਇਨਕਲੂਡ ਸ਼ਿਪਿੰਗ ਚੱਲਾਂਗੇ, ਠੀਕ ਹੈ ਜੀ। ਫਰਸਟ ਆਰਟੀਕਲ ਰਹੂਗਾ ਅੱਜ ਦੀ ਵੀਡੀਓ ਦਾ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ। ਅਸੀਂ ਸ਼ੁਰੂ ਕਰਾਂਗੇ 800 ਤੋਂ। ਆ ਲਓ ਜੀ, 800 ਰੁਪਏ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਰੱਖੜੀ ਤੱਕ ਡਿਸਕਾਊਂਟ ਰਹੂਗਾ ਜੀ ਇਹਨਾਂ ਸਾਰੇ ਸੂਟਾਂ ਦੇ ਉੱਤੇ। ਕਾਫੀ ਜਿਹੜੇ ਹੋਰ ਵੀ ਇਸ ਤੋਂ ਇਲਾਵਾ ਵੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਨ ਤੇ ਲੈਂਦੇ ਆ ਤਾਂ ਆ ਦੇਖਿਓ, ਲੁੱਕ ਦੇਖਿਓ, ਬਹੁਤ ਹੀ ਸੋਹਣੀ ਰਹਿਣ ਵਾਲੀ ਆ। ਪੈਨਲ ਸਟਾਈਲ ਬਣਿਆ ਹੋਇਆ ਆ, ਉੱਤੇ ਹਲਕਾ ਹਲਕਾ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ ਸਿਰੋਸਕੀ ਦੇ ਨਾਲ, ਠੀਕ ਹੈ ਜੀ। ਤੇ ਬਹੁਤ ਹੀ ਸੋਹਣੀ ਲੁੱਕ ਦਾ ਇਹ ਸੂਟ ਰਹਿਣ ਵਾਲਾ ਆ। ਗ੍ਰੀਨ ਕਲਰ ਹੋਊਗਾ, ਪਿਓਰ ਕੈਮਰਿਕ ਕਾਟਨ ਦਾ ਸੂਟ ਰਹੂਗਾ। ਪ੍ਰਾਈਸ ਰਹੂਗਾ ਇਹਦਾ 800 ਤੇ ਡਬਲ ਸ਼ੇਡਡ ਇਹਦਾ ਰਹੂਗਾ ਸ਼ਿਫੋਨ ਦਾ ਦੁਪੱਟਾ ਤੇ ਪਿਓਰ ਕਾਟਨ ਦੀ ਅਪਰੋਕਸ 3 ਮੀਟਰ ਦੇ ਲਾਗੇ ਦੀ ਬਾਟਮ ਰਹਿਣ ਵਾਲੀ ਹੈ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਚਾਰਟ ਦਿਖਾਉਂਦੇ ਆ, ਜਿਹਦੇ ਵਿੱਚ ਕਲਰ ਚਾਰਟ ਸਾਡੇ ਕੋਲ ਆਏ ਆ, ਕਲਰ ਚਾਰਟ ਵੀ ਦਿਖਾਵਾਂਗੇ। ਮਤਲਬ ਕੁਝ ਜਿਹੜੇ ਸਾਡੇ ਕੋਲ ਸਿੰਗਲ ਸਿੰਗਲ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆ ਲਓ ਜੀ, ਸਾਰਾ ਮਿਕਸ ਚੱਲੂਗਾ ਵੀਡੀਓ ਅੱਜ ਦੀ। ਆ ਲਓ ਜੀ, ਸ਼ੇਡ ਦੇਖਿਓ। ਪ੍ਰਾਈਸ ਰਹੂਗਾ 800, ਸ਼ਿਪਿੰਗ ਰਹੂਗੀ ਅੱਜ ਦੇ ਵੀ ਸਾਰੇ ਸੂਟਾਂ ਦੇ ਉੱਤੇ ਫ੍ਰੀ। ਆ ਲਓ ਜੀ, ਪੈਨ ਇੰਡੀਆ ਜਿੱਥੇ ਮਰਜ਼ੀ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਆ ਜੀ। ਆ ਲਓ ਜੀ, ਸਾਰੇ ਇੱਕ ਤੋਂ ਇੱਕ ਸੂਟ ਨੇ ਅੱਜ ਦੀ ਵੀਡੀਓ ਦੇ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹਦੇ ਲਈ ਸਭ ਦਾ ਬਹੁਤ ਬਹੁਤ ਸ਼ੁਕਰੀਆ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ, ਰੀਸਟਾਕ ਹੋਇਆ ਆ ਇਹ ਵਾਲਾ ਸਟਾਕ। ਆ ਲਓ ਜੀ, ਕਲਰ ਦੇਖਿਓ ਕਿੰਨਾ ਸੋਹਣਾ ਔਰ ਘੇਰੇ ਵੀ ਕਾਫੀ ਵੱਡੇ ਨੇ ਇਹਨਾਂ ਦੇ, ਕੱਟ ਵੀ ਕਾਫੀ ਵੱਡੇ ਰਹਿਣ ਵਾਲੇ ਆ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਆ। ਦੇਖ ਲਓ, ਮਤਲਬ 28 ਦੇ ਅੰਡਰ ਜਿਨ੍ਹਾਂ ਦਾ ਘੇਰਾ ਬਣਦਾ, ਉਹਨਾਂ ਮਤਲਬ ਰੈਡੀ ਹੋ ਜਾਏਗਾ। ਕੋਈ ਇਹਨਾਂ ਦਾ ਘੇਰਾ ਨਹੀਂ ਬਣਿਆ ਹੋਇਆ, ਜਸਟ ਗਲਾ ਬਣਿਆ ਹੋਇਆ ਆ। ਆ ਦੇਖਿਓ ਜੀ, ਇਸ ਤਰ੍ਹਾਂ ਘੇਰੇ ਦਾ ਡਿਜ਼ਾਈਨ ਰਹੂਗਾ, ਗਲਾ ਨਹੀਂ ਬਣਿਆ ਹੋਇਆ। ਤੇ ਇਹਦੇ ਨਾਲ ਰਹੂਗਾ ਕਾਟਨ ਮਲ ਦਾ ਦੁਪੱਟਾ ਪੂਰੇ ਵੱਡੇ ਕੱਟ ਦਾ, 3 metre same tone to tone ਇਹਦੀ ਬਾਟਮ ਰਹਿਣ ਵਾਲੀ ਆ। ਆ ਲਓ ਜੀ, ਇਹ ਰਹੇਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ 800 ਤੇ ਸ਼ਿਪਿੰਗ ਰਹੂਗੀ ਫ੍ਰੀ। ਇਹਦੀ ਬਾਟਮ ਵੀ ਮੈਂ ਤੁਹਾਨੂੰ ਦਿਖਾਉਂਦੀ, same tone to tone yellow colour ਦੇ ਵਿੱਚ ਬਾਟਮ ਰਹੂਗੀ ਇਹਦੀ। ਪ੍ਰਿੰਟ ਬਹੁਤ ਸੋਹਣੇ ਨੇ, ਠੀਕ ਹੈ ਜੀ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੀ ਲੁੱਕ ਦੇ ਸੂਟ ਰਹਿਣ ਵਾਲੇ ਆ ਇਹ ਵਾਲੇ। ਇਹਦੇ ਵਿੱਚ ਕਲਰ ਚਾਰਟ ਤੁਹਾਨੂੰ ਮੈਂ ਦਿਖਾਉਣੀ ਹੈ। ਇੱਕ ਰਹੂਗਾ ਕਲਰ ਬਲੂ ਕਲਰ, ਫਰੋਜ਼ੀ ਕਲਰ ਤੇ ਇੱਕ ਰਹੂਗਾ ਥੋੜਾ ਜਿਹਾ ਔਰੇਂਜ ਟੋਨ ਦੇ ਵਿੱਚ ਰੈੱਡ ਕਲਰ, ਠੀਕ ਹੈ ਜੀ। ਤੇ ਅਗਲਾ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ। ਅਗਲਾ ਡਿਜ਼ਾਈਨ ਰਹੂਗਾ, ਇਹ ਵੀ ਸੁਪਰ ਹਿੱਟ ਸਾਡੇ ਕੋਲ ਆਏ ਸੀਗੇ ਸੂਟ, ਰਿਪੀਟ ਆਇਆ ਸੀ ਸਟਾਕ, ਜਿਨ੍ਹਾਂ ਦੇ ਆਰਡਰ ਫਸਟ ਬੁੱਕ ਸੀਗੇ, ਨਿਕਲ ਚੁੱਕੇ ਆ। ਔਰ ਆਪਾਂ ਨੈਕਸਟ ਤੁਹਾਨੂੰ ਇਹਦੇ ਵਿੱਚ ਹੋਰ ਜੇ ਡਿਜ਼ਾਈਨਿੰਗ ਸਾਨੂੰ ਮਿਲਦੀ ਆ, ਆਪਾਂ ਤਾਂ ਦਿਖਾਵਾਂਗੇ ਤੁਹਾਨੂੰ ਜ਼ਰੂਰ। ਆ ਦੇਖਿਓ ਜੀ, ਪੈਨਲ ਸਟਾਈਲ ਬਣਿਆ ਹੋਇਆ ਵੀ ਪੂਰੇ ਪ੍ਰਿੰਟ ਦੇ ਨਾਲ ਆ, ਬਹੁਤ ਪਿਆਰੀ ਲੁੱਕ ਆ। ਮਤਲਬ ਇਹ ਕੋਈ ਇਦਾਂ ਦਾ ਸੂਟ ਕੋਈ ਨਹੀਂ ਅੱਜ ਦੀ ਵੀਡੀਓ ਦਾ ਤੁਹਾਨੂੰ ਜਿਹਦੇ ਵਿੱਚ ਲਾਈਨਿੰਗ ਦੀ ਜ਼ਰੂਰਤ ਹੋਵੇ ਔਰ ਨਾ ਹੀ ਟਰਾਂਸਪੇਰੈਂਸੀ ਹੋਊਗੀ। ਬੈਕ ਦੀ ਪ੍ਰਿੰਟ ਇਸ ਤਰ੍ਹਾਂ ਰਹੂਗੀ ਇਹਦੀ।
ਔਰ ਇਹਦੇ ਵਿੱਚ ਜਸਟ ਘੇਰਾ ਔਰ ਪੈਨਲ ਬਣਿਆ ਹੋਇਆ ਆ। ਹਾਈਟ ਤੁਹਾਡੀ ਛੋਟੀ ਆ, ਵੱਡੀ ਆ, ਜਿੱਦਾਂ ਮਰਜ਼ੀ ਇਹਨੂੰ ਵੀ ਰੈਡੀ ਕਰਵਾ ਸਕਦੇ ਆ। ਤੇ ਅੰਡਰ 28 ਜਿਨ੍ਹਾਂ ਦਾ ਘੇਰਾ ਆ, ਉਹ ਸੂਟ ਇਹ ਬਾਈ ਕਰ ਸਕਦੇ ਆ। ਇਹ ਰਹੂਗਾ ਇਹਦਾ ਬਾਟਮ ਜੀ ਤੇ ਰਹੂਗਾ ਇਹਦਾ ਸ਼ਿਫੋਨ ਦਾ ਦੁਪੱਟਾ। ਪੂਰੇ ਵੱਡੇ ਕੱਦ ਦਾ ਸ਼ਿਫੋਨ ਦੁਪੱਟਾ ਰਹਿਣ ਵਾਲਾ ਆ। ਆ ਲਓ ਜੀ, ਦੁਪੱਟੇ ਨੂੰ ਵੀ ਬਹੁਤ ਸੋਹਣੇ ਤਰੀਕੇ ਨਾਲ ਪੂਰੀ ਫਿਨਿਸ਼ਿੰਗ ਦੇ ਨਾਲ ਤਿਆਰ ਕੀਤਾ ਗਿਆ ਆ। ਔਰ ਇੱਕ ਕਲਰ ਇਹਦੇ ਵਿੱਚ ਰਹੂਗਾ ਇਹ ਵਾਲਾ, ਠੀਕ ਹੈ ਜੀ। ਦੋ ਕਲਰ ਦਾ ਚਾਰਟ ਆ, ਜਿਹਨੂੰ ਵੀ ਪਸੰਦ ਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 800। ਅਗਲਾ ਡਿਜ਼ਾਈਨ ਦਿਖਾਨੀ, ਇਹ ਵੀ ਸੁਪਰ ਹਿੱਟ ਡਿਜ਼ਾਈਨ ਸਾਡੇ ਕੋਲ ਸੇਲ ਹੋਇਆ ਆ। ਆ ਲਓ ਜੀ, ਰੀਸਟਾਕ ਹੋਇਆ ਇਹ ਵੀ ਸਾਰਾ। ਆ ਲਓ ਜੀ, ਕਲਰ ਦੇਖਿਓ ਕਿੰਨਾ ਸੋਹਣਾ, ਪੈਟਰਨ ਬਹੁਤ ਹੀ ਪਿਆਰਾ ਰਹਿਣ ਵਾਲਾ ਆ। ਡਿਜੀਟਲ ਪ੍ਰਿੰਟ ਰਹੂਗਾ, ਡਿਜੀਟਲ ਪ੍ਰਿੰਟ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ। ਕਲਰ ਰਹੂਗਾ ਗ੍ਰੀਨ, ਬਹੁਤ ਸੋਹਣਾ ਸੂਟ ਇਹ ਵੀ, ਕੱਪੜਾ ਬਹੁਤ ਸੋਹਣਾ ਹੈ, ਪਿਓਰ ਕਾਟਨ ਦੇ ਸੂਟ ਹੈ। ਘੇਰੇ ਨੂੰ ਹਲਕਾ ਹਲਕਾ ਸਿਰੋਸਕੀ ਦੇ ਨਾਲ ਡਿਜ਼ਾਈਨ ਕੀਤਾ ਗਿਆ ਆ। ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਇਹਨੂੰ ਤੁਸੀਂ ਰੈਡੀ ਕਰਵਾ ਸਕਦੇ ਆ। ਤੇ ਸ਼ਿਫੋਨ ਦਾ ਦੁਪੱਟਾ ਰਹੂਗਾ ਤੇ ਟੋਨ ਟੂ ਟੋਨ ਇਹਦੀ ਬਾਟਮ ਰਹੂਗੀ ਗ੍ਰੀਨ ਕਲਰ the, same as it is. ਆ ਲਓ ਜੀ, ਇਹ ਰਹੂਗੀ ਇਹਦੀ ਬਾਟਮ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਨੀ। ਇੱਕ ਰਹੂਗਾ ਇਹਦੇ ਵਿੱਚ ਪੀਚ ਕਲਰ ਡਾਰਕ, ਇੱਕ ਰਹੂਗਾ ਇਹਦੇ ਵਿੱਚ ਮਸਟਰਡ ਦੇ ਨਾਲ ਔਰ ਇੱਕ ਰਹੂਗਾ ਇਹਦੇ ਵਿੱਚ ਬਲੂ ਕਲਰ। ਕਲਰ ਵੀ ਸਾਰੇ ਬਹੁਤ ਹੀ ਸੋਹਣੇ ਨੇ, ਜਿਹਨੂੰ ਵੀ ਪਸੰਦ ਆ ਫਟਾਫਟ ਬੁੱਕ ਕਰ ਲਿਓ। ਗਿਫਟ ਆਈਟਮ ਵਿੱਚ ਵੀ ਬਹੁਤ ਸੋਹਣੀ ਚੀਜ਼ ਆ, ਕਿਉਂਕਿ ਹੰਢਣਸਾਰ ਸਾਰੇ ਸੂਟਸ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰਫ ਐਂਡ ਟਫ ਬਣਵਾ ਕੇ ਸਮਾਓ, ਪਾਓ, ਜਿੱਦਾਂ ਮਰਜ਼ੀ, ਠੀਕ ਹੈ ਜੀ। ਔਰ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਅਗਲੇ ਡਿਜ਼ਾਈਨ ਜਿਹੜੇ ਸਾਡੇ ਕੋਲ ਸਿੰਗਲ ਸਿੰਗਲ ਪੀਸਸ ਨੇ, ਸੌਰੀ, ਮੈਂ ਇਹ ਬਾਅਦ ਸ਼ੁਰੂ ਕਰਦੀ ਹਾਂ, ਪਹਿਲਾਂ ਇਹ ਤੁਹਾਨੂੰ ਦਿਖਾਣੀ ਜਿਹਦੇ ਵਿੱਚ ਡਬਲ ਹੈਗੇ ਆ। ਆ ਲਓ ਜੀ, ਆ ਲਓ ਜੀ, ਇਹ ਵਾਲੇ ਵੀ ਤੁਹਾਨੂੰ ਆਫਰ ਵਿੱਚ ਸੂਟ ਜਾਣਗੇ। ਦੋ ਦੋ ਤਿੰਨ ਤਿੰਨ ਮੇਰੇ ਕੋਲ ਜਿੱਦਾਂ ਕਹਿ ਲਓ ਕਿ ਇਹ ਸਟਾਕ ਵਿੱਚ ਅਵੇਲੇਬਲ ਨੇ, ਕਿਸੇ ਦੇ ਵਿੱਚ ਇੱਕ ਆ, ਕਿਸੇ 'ਚ ਦੋ ਆ। ਇਹ ਵਾਲੇ ਤੁਹਾਨੂੰ ਮਿਲਣਗੇ 900 ਦੇ ਵਿੱਚ, ਠੀਕ ਹੈ ਜੀ। ਸ਼ਿਪਿੰਗ ਵੀ ਰਹੂਗੀ ਫ੍ਰੀ। ਬਹੁਤ ਹੀ ਪ੍ਰੀਮੀਅਮ ਕੁਆਲਿਟੀ ਹੈ, ਜਾਮ ਕਾਟਨ ਦੀ ਸ਼ਰਟ ਰਹੂਗੀ, ਡਿਜ਼ਾਈਨਰ ਸੂਟ ਨੇ। ਔਰ ਇਹ ਘੱਟੋ ਘੱਟ ਨਹੀਂ 32 33 ਇੰਚ ਦਾ ਘੇਰਾ ਆ, ਉਹ ਸੂਟ ਇਹ ਬਾਏ ਕਰ ਸਕਦਾ ਆ, ਕਿਉਂਕਿ ਸਾਰੇ ਵੱਡੇ ਕੱਟ ਦੇ ਸੂਟ ਨੇ ਔਰ ਕੁਆਲਿਟੀ ਬਹੁਤ ਹੀ ਪ੍ਰੀਮੀਅਮ ਰਹਿਣ ਵਾਲੀ ਆ। ਗਲੇ ਨੂੰ ਪ੍ਰੋਪਰ ਓਰੀਜਨਲ ਮਿਰਰ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਆ, ਠੀਕ ਹੈ ਜੀ। ਡਿਜ਼ਾਈਨਿੰਗ ਬਹੁਤ ਪਿਆਰੀ ਔਰ ਰਿਓਨ ਕਾਟਨ ਦੀ ਰਹਿਣ ਵਾਲੀ ਇਹਦੀ 3 ਮੀਟਰ ਦੇ ਲਾਗੇ ਬਾਟਮ। ਪ੍ਰਾਈਸ ਰਹੂਗਾ ਇਹਨਾਂ ਦਾ 900 ਔਰ ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ। ਆ ਲਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਨੇ, ਫੈਬਰਿਕ ਕੁਆਲਿਟੀ ਬਹੁਤ ਸੋਹਣੀ। ਕਲਰ ਤੁਹਾਨੂੰ ਮੈਂ ਦੇਣੀ ਇਹਦੇ ਵਿੱਚ, ਇਹ ਵੀ ਤੁਹਾਨੂੰ ਸਾਰੇ ਆਫਰ 'ਚ ਜਾਣਗੇ 900। ਔਰ ਇੱਕ ਅਗਲਾ ਇਹਦੇ ਵਿੱਚ ਕਲਰ ਰਹੂਗਾ, ਸੌਰੀ, ਦੋ ਕਲਰ ਦੇ ਮੇਰੇ ਕੋਲ ਅਵੇਲੇਬਲ ਆ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 900, ਸ਼ਿਪਿੰਗ ਰਹੂਗੀ ਇਹਨਾਂ ਸਾਰੇ ਸੂਟਾਂ 'ਚ ਫ੍ਰੀ। ਇਹ ਰੱਖੜੀ ਵਾਸਤੇ ਜੀ ਤੁਹਾਡਾ ਕਹਿ ਲਓ ਕਿ ਆਫਰ ਵਾਲੇ ਸਾਰੇ ਸੂਟ ਚੱਲ ਰਹੇ ਨੇ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਇਹ ਵੀ ਰਹੂਗਾ ਸੇਮ। ਆ ਲਓ ਜੀ, ਜਾਮ ਕਾਟਨ ਦੀ ਸ਼ਰਟ ਆਊਗੀ, ਪ੍ਰਿੰਟ ਬਹੁਤ ਸੋਹਣਾ, ਠੀਕ ਹੈ ਜੀ, ਡਿਜ਼ਾਈਨ ਬਹੁਤ ਸੋਹਣਾ ਇਹਦਾ ਵੀ ਤੇ ਸਿੰਪਲ ਸੋਬਰ ਤੇ ਡਿਜ਼ਾਈਨਰ ਦੀ ਲੁੱਕ ਦੇ ਸੂਟ ਨੇ। ਗਲਾ ਇਹਦਾ ਬਣਿਆ ਹੋਇਆ ਹੈ ਟਾਈ ਦੇ ਨਾਲ, ਐਡਜਸਟੇਬਲ ਚੀਜ਼ਾਂ ਨੇ ਇਹ ਵੀ, ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। 3 ਮੀਟਰ ਦੇ ਲਾਗੇ ਇਹਦੀ ਬਾਟਮ ਰਹਿਣ ਵਾਲੀ ਆ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ 900 ਇਹਦਾ ਵੀ, ਸ਼ਿਪਿੰਗ ਰਹਿਣ ਵਾਲੀ ਹੈ ਇਹਨਾਂ ਸੂਟਾਂ ਤੇ ਫ੍ਰੀ। ਆ ਲਓ ਜੀ, ਔਰ ਇਹ ਰਹੂਗਾ ਇਹਦੇ ਵਿੱਚ ਅਗਲਾ ਕਲਰ ਇਹਦਾ, ਔਰ ਇੱਕ ਕਲਰ ਇਹ ਰਹੂਗਾ। ਜਿਹਨੂੰ ਜਿਹੜਾ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 900। ਸਾਰੇ ਤੁਹਾਨੂੰ ਆਫਰ ਵਾਲੇ ਸੂਟ ਨੇ ਅੱਜ ਦੇ ਜਿੰਨੇ ਵੀ ਜਾ ਰਹੇ ਆ, ਠੀਕ ਹੈ ਜੀ। ਕੋਈ ਇਹਨਾਂ ਦੇ ਵਿੱਚ ਕਹਿ ਲਓ ਕਿ ਪ੍ਰੋਫਿਟ ਰੱਖ ਕੇ ਨਹੀਂ ਚੱਲ ਰਹੇ, ਇੰਨੀ ਸੋਹਣੀ ਕੁਆਲਿਟੀ ਦੇ ਸੂਟ ਆ। ਸਿਰਫ ਰੱਖੜੀ ਤੱਕ ਤੁਹਾਨੂੰ ਸਾਰੇ ਡਿਸਕਾਊਂਟਡ ਦੇਵਾਂਗੇ ਜੀ। ਆ ਲਓ ਜੀ, ਅਗਲਾ ਡਿਜ਼ਾਈਨ ਦੇਖਿਓ ਕਿੰਨਾ ਸੋਹਣਾ, ਪਿਓਰ ਜਾਮ ਕਾਟਨ ਦੀ ਸ਼ਰਟ। ਇਹ ਵੀ ਪੈਟਰਨ ਬਹੁਤ ਪਿਆਰਾ, ਗਲਾ ਪੂਰਾ ਡਿਜ਼ਾਈਨ ਕੀਤਾ ਹੋਇਆ ਆ ਐਮਬ੍ਰੋਇਡਰੀ ਦੇ ਨਾਲ। ਤੇ ਇਹ ਰਹੂਗਾ ਇਹਦਾ ਵੀ ਰਿਓਨ ਕਾਟਨ, 3 ਮੀਟਰ ਦੇ ਲਾਗੇ ਬਾਟਮ ਰਹਿਣ ਵਾਲੀ ਆ ਤੇ ਸ਼ਿਫੋਨ ਦਾ ਦੁਪੱਟਾ ਰਹੂਗਾ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਇਹਦੇ ਵਿੱਚ ਕਲਰ ਚਾਰਟ ਮੇਰੇ ਕੋਲ ਦੋ ਦਾ ਅਵੇਲੇਬਲ ਆਇਆ ਆ, ਪੀਸ ਜਿੰਨੇ ਮਰਜ਼ੀ ਲੈ ਲਿਓ। ਇੱਕ ਕਲਰ ਇਹ ਰਹੂਗਾ ਮਜੈਂਟਾ ਔਰ ਇੱਕ ਇਹ ਰਹੂਗਾ, ਠੀਕ ਹੈ ਜੀ। ਤੇ ਇਹਦਾ ਵੀ ਪ੍ਰਾਈਸ ਰਹੂਗਾ ਸੇਮ 900। ਇਹ ਸਾਰੇ 1000 ਪਲੱਸ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਸਾਰੇ ਮਿਲਣਗੇ ਬਹੁਤ ਹੀ ਘੱਟ ਪ੍ਰਾਈਸ 'ਚ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਇਹ ਵੀ ਤੁਹਾਨੂੰ ਮਿਲੂਗਾ, ਆ ਲਓ ਜੀ, 900 ਦੇ ਵਿੱਚ, ਠੀਕ ਹੈ ਜੀ। ਆ ਲਓ ਜੀ, ਬਹੁਤ ਸੋਹਣਾ ਪੈਟਰਨ। ਜਿਨ੍ਹਾਂ ਨੇ ਪਹਿਲਾਂ 950 ਵਿੱਚ ਲਿਆ ਜਾਂ 1000 ਵਿੱਚ ਲਿਆ ਆ, ਪਲੀਜ਼ don't mind, ਕਿਉਂਕਿ ਹੁਣ ਰੱਖੜੀ ਕਰਕੇ ਸਾਰਾ ਆਪਾਂ ਸਟਾਕ ਕੱਢ ਰਹੇ ਹੈਗੇ ਆ। ਕੋਈ ਇਹਨਾਂ ਵਿੱਚ ਪ੍ਰੋਫਿਟ ਲੈ ਕੇ ਨਹੀਂ ਚੱਲ ਰਹੇ, ਐਜ਼ it is ਜਿਵੇਂ ਆਇਆ ਉਦਾਂ ਹੀ ਤੁਹਾਨੂੰ ਪ੍ਰੋਵਾਈਡ ਕਰਾ ਰਹੇ ਆ। ਆ ਲਓ ਜੀ, ਲੁੱਕ ਦੇਖ ਲਓ ਕਿੰਨੀ ਸੋਹਣੀ ਆ। ਤੇ ਅਗਲਾ ਤੁਹਾਨੂੰ ਸੂਟ ਦਿਖਾਨੀ ਆ ਮੈਂ ਇਹਦੇ ਵਿੱਚ। ਆ ਲਓ ਜੀ, ਡਿਜ਼ਾਈਨ ਦਿਖਾਉਂਗੀ, ਫੈਬਰਿਕ ਦੱਸੂੰਗੀ। ਇਹ ਵਾਲਾ ਜਿਹੜਾ ਹੈਗਾ ਆ ਪਿਓਰ ਜੈਪੁਰੀ ਕਾਟਨ ਰਹੂਗਾ, ਕੇਸਰ ਕਰਾਚੀ ਬ੍ਰਾਂਡ ਰਹੂਗਾ। ਇਹਦੀ ਬਾਟਮ ਰਹੂਗੀ ਸੇਮ ਕੈਮਰਿਕ ਸੌਰੀ ਜੈਪੁਰੀ ਕਾਟਨ ਦੀ ਹੀ, ਔਰ ਇਹਦਾ ਮਲਮਲ ਕਾਟਨ ਦਾ ਦੁਪੱਟਾ ਰਹਿਣ ਵਾਲਾ ਆ। ਇਹਦੇ ਵਿੱਚ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਂਗੀ, ਸਾਰੇ ਅਲੱਗ-ਅਲੱਗ ਰਹਿਣ ਵਾਲੇ ਆ। ਜਿੰਨੇ ਸੂਟ ਆ ਸਾਰੇ ਓਪਨ ਕਰਕੇ ਦਿਖਾਉਂਗੀ ਇਹ ਵਾਲੇ ਵੀ। ਔਰ ਕੱਪੜੇ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ। ਜਿਹੜੇ ਪਹਿਲਾਂ ਜਿਨ੍ਹਾਂ ਨੇ ਬਾਏ ਕੀਤੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿ ਕਿਵੇਂ ਦੀ ਕੁਆਲਿਟੀ ਰਹਿਣ ਵਾਲੀ ਨਾ ਸੂਟਾਂ ਦੀ। ਆ ਲਓ ਜੀ, ਸਿੰਗਲ ਸਿੰਗਲ ਪੀਸਸ ਨੇ, ਜ਼ਿਆਦਾ ਮੇਰੇ ਤੋਂ ਇਹਦੇ ਵਿੱਚ ਕੁਆਂਟੀਟੀ ਵਿੱਚ ਸਟਾਕ ਨਹੀਂ ਹੈਗਾ। ਬਹੁਤ ਸੋਹਣਾ ਇਹ ਵੀ ਪੈਟਰਨ, ਔਰ ਇਹ ਰਹੂਗਾ ਇਹਦਾ ਬਾਟਮ। ਜੈਪੁਰੀ ਕਾਟਨ ਦੇ ਰਹਿਣਗੇ ਸੂਟ ਇਹ ਵਾਲੇ, ਠੀਕ ਹੈ ਜੀ। ਬਹੁਤ ਹੀ ਫਾਈਨੈਸਟ ਕੁਆਲਿਟੀ ਹੁੰਦੀ ਆ, ਲਾਈਟ ਵੇਟਡ ਸੂਟ ਹੁੰਦੇ ਨੇ। ਔਰ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 900, ਠੀਕ ਹੈ ਜੀ। ਸ਼ਿਪਿੰਗ ਰਹੂਗੀ ਇਹਨਾਂ ਸਭ ਸੂਟਾਂ ਦੇ ਵਿੱਚ ਫ੍ਰੀ। ਅਗਲਾ ਤੁਹਾਨੂੰ ਦਿਖਾਣੇ ਆ ਜੀ ਸੂਟ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਡਿਜ਼ਾਈਨਰ ਸੂਟ ਰਹੂਗਾ। ਘੇਰੇ ਦੇ ਉੱਤੇ ਇਸ ਤਰ੍ਹਾਂ ਹਲਕਾ ਹਲਕਾ ਡਿਜ਼ਾਈਨ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਰਿਮੂਵ ਵੀ ਕਰਵਾ ਸਕਦੇ ਆ। ਔਰ ਇਹਦੇ ਨਾਲ ਬਾਟਮ ਜਿਹੜੀ ਹੈਗੀ ਪ੍ਰਿੰਟਡ ਰਹਿਣ ਵਾਲੀ ਇਸ ਤਰ੍ਹਾਂ, ਔਰ ਇਹ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਇਹ ਵੀ ਜਿਹਨੂੰ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 900, ਸ਼ਿਪਿੰਗ ਰਹੂਗੀ ਸਾਰੇ ਸੂਟਾਂ ਤੇ ਅੱਜ ਦੇ ਤੇ ਫ੍ਰੀ, ਠੀਕ ਹੈ ਜੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ, ਕਿਉਂਕਿ ਇਹ ਸਿੰਗਲ ਸਿੰਗਲ ਪੀਸਸ ਹੀ ਨੇ ਮੇਰੇ ਤੋਂ। ਆ ਲਓ ਜੀ, ਲੁੱਕ ਦੇਖਿਓ ਕਿੰਨੀ ਸੋਹਣੀ ਇਹਦੀ ਵੀ। Green colour, bottle green shade ਰਹੂਗਾ। ਗਲਾ ਬਹੁਤ ਸੋਹਣੇ ਤਰੀਕੇ ਨਾਲ ਨੋਟ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ, ਹਲਕੇ ਹਲਕੇ ਮਿਰਰ ਲੱਗੇ ਹੋਏ ਆ ਉੱਤੇ। ਔਰ ਇਹ ਰਹੂਗਾ ਇਹਦਾ ਦੁਪੱਟਾ।
ਔਰ ਇਹ ਰਹੂਗਾ ਜੀ ਇਹਦਾ ਬਾਟਮ ਤੇ ਪ੍ਰਾਈਸ ਰਹੂਗਾ ਇਹਨਾਂ ਦਾ ਸੇਮ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਆ ਰਹੂਗਾ ਜੀ ਅਗਲਾ ਡਿਜ਼ਾਈਨ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਹੈ, ਮਸਟਰਡ ਕਲਰ। ਔਰ ਇਹਨੂੰ ਵੀ ਡਿਜ਼ਾਈਨ ਕੀਤਾ ਹੋਇਆ ਪੂਰਾ ਨੋਟ ਵਰਕ ਦੇ ਨਾਲ, ਗਲਾ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਇਹਦਾ ਵੀ, ਤੇ ਇਹਦਾ ਵੀ ਪ੍ਰਿੰਟ ਬਹੁਤ ਸੋਹਣਾ, ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਇਹਨੂੰ ਤੁਸੀਂ ਰੈਡੀ ਕਰਵਾਓ। ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਜੀ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਸੇਮ ਇਹਦਾ ਵੀ। ਆ ਲਓ ਜੀ, ਤੇ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ, ਪਿੰਕ ਕਲਰ। ਆ ਲਓ ਜੀ, ਹਲਕਾ ਜਿਹਾ ਬੇਬੀ ਪਿੰਕ ਕਲਰ ਰਹਿਣ ਵਾਲਾ ਆ, ਬਹੁਤ ਹੀ ਸੋਹਣਾ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਆ। ਇਹਨਾਂ ਨੂੰ ਤੁਸੀਂ ਜਿਵੇਂ ਇਹਦਾ ਪੈਚ ਲੱਗਿਆ ਹੋਇਆ, ਇਹਨੂੰ ਰਿਮੂਵ ਕਰਵਾ ਕੇ ਅਗਰ ਤੁਸੀਂ ਲੇਸਸ ਵਗੈਰਾ ਇਨਸਰਟ ਕਰਾਉਣੀਆਂ ਚਾਹੁੰਦੇ ਆ ਤਾਂ ਉਸ ਤਰ੍ਹਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਆ। ਘੇਰਾ ਇਹਦਾ ਇਸ ਤਰ੍ਹਾਂ ਰਹਿਣ ਵਾਲਾ ਆ ਔਰ ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਇਹ ਰਹੂਗਾ ਇਹਦਾ ਦੁਪੱਟਾ ਤੇ ਪ੍ਰਾਈਸ ਰਹੂਗਾ ਇਹਨਾਂ ਦਾ 900, ਸ਼ਿਪਿੰਗ ਰਹਿਣ ਵਾਲੀ ਆ ਫ੍ਰੀ ਜੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਣੀ ਲਾਸਟ ਵਾਲਾ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜੇ। ਤੇ ਇਹ ਰਹੂਗਾ ਇਹਦਾ ਵੀ ਬਾਟਮ। ਪਿਓਰ ਕਾਟਨ ਦੇ ਸੂਟਸ ਨੇ ਸਾਰੇ, ਬੈਸਟ ਕੁਆਲਿਟੀ ਰਹਿਣ ਵਾਲੀ ਆ। ਸਿੰਗਲ ਸੂਟ ਬਾਏ ਕਰਕੇ ਕੁਆਲਿਟੀ ਜ਼ਰੂਰ ਚੈੱਕ ਕਰਿਓ ਕਿ ਕਿਵੇਂ ਦੀ ਆ। ਔਰ ਇਹ ਰਹੂਗਾ ਇਹਦਾ ਦੁਪੱਟਾ। ਠੀਕ ਹੈ ਜੀ, ਇਹ ਵਾਲੇ ਸੂਟਸ ਰਹਿਣਗੇ। ਤੇ ਅੱਗੇ ਮੈਂ ਤੁਹਾਨੂੰ ਸੂਟ ਦਿਖਾਨੀ ਹੈ ਜਿਹੜੇ ਮੇਰੇ ਕੋਲ ਸਿੰਗਲ ਸਿੰਗਲ ਕੁਝ ਅਵੇਲੇਬਲ ਨੇ, ਉਹ ਤੁਹਾਨੂੰ ਸਾਰੇ ਆਫਰ 'ਚ ਜਾਣਗੇ ਅੱਜ ਦੀ ਵੀਡੀਓ ਵਿੱਚ। ਆ ਲਓ ਜੀ, ਆ ਲਓ ਜੀ, ਬਹੁਤ ਸੋਹਣੇ ਲੁੱਕ ਦਾ ਆਰਟੀਕਲ ਰਹਿਣ ਵਾਲਾ ਆ, ਪੂਰੀ ਲੈਂਥ ਵਿਡਥ ਫੁੱਲ ਰਹਿਣ ਵਾਲੀ ਹੈ। ਠੀਕ ਹੈ ਜੀ, ਪਿਓਰ ਜਾਮ ਕਾਟਨ ਦੇ ਸੂਟ ਰਹਿਣਗੇ, ਕੇਸਰ ਕਰਾਚੀ ਬ੍ਰਾਂਡ ਰਹੂਗਾ। ਘੇਰਾ ਦੇਖਿਓ ਕਿੰਨੇ ਸੋਹਣੇ ਤਰੀਕੇ ਨਾਲ ਰੈਡੀ ਹੋਏ ਆ, ਪੂਰੀ ਕਹਿ ਲਓ ਕਿ ਐਮਬ੍ਰੋਇਡਰੀ ਦੇ ਨਾਲ, ਔਰ ਬਹੁਤ ਸੋਹਣੀ ਲੁੱਕ ਰਹਿਣ ਵਾਲੀ ਹੈ ਬਣਨ ਤੋਂ ਬਾਅਦ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਬੈਕ ਸੇਮ ਪ੍ਰਿੰਟ ਦੀ ਆਏਗੀ ਇਹਦੀ। ਔਰ ਇਹ ਰਹੂਗਾ ਜੀ ਇਹਦਾ ਪਿਓਰ ਦਾ ਦੁਪੱਟਾ ਤੇ ਇਹਦੀ ਜਿਹੜੀ ਬਾਟਮ ਆ, ਬਾਟਮ ਰਹਿਣ ਵਾਲੀ ਇਹਦੀ ਸੇਮ ਟੋਨ ਟੂ ਟੋਨ। ਠੀਕ ਹੈ ਜੀ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਅੱਜ ਦੀ ਵੀਡੀਓ ਦਾ ਇਹਨਾਂ ਦਾ ਪ੍ਰਾਈਸ ਰਹੂਗਾ 1090। ਠੀਕ ਹੈ ਜੀ, ਸ਼ਿਪਿੰਗ ਰਹੂਗੀ ਸਭ ਦੇ ਸੂਟਾਂ ਵਿੱਚ ਫ੍ਰੀ। ਤੇ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਆ ਲਓ ਜੀ, ਅਗਲਾ ਡਿਜ਼ਾਈਨ ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਰਹਿਣ ਵਾਲਾ ਹੈ ਵੀ। ਸਿੰਗਲ ਪੀਸ ਮੇਰੇ ਕੋਲ ਅਵੇਲੇਬਲ ਹੈ। ਠੀਕ ਹੈ ਜੀ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਮਹਿਰੂਨ ਕਲਰ ਰਹੂਗਾ, ਗਲੇ ਦੇ ਉੱਤੇ ਜਸਟ ਹਲਕਾ ਜਿਹਾ ਡਿਜ਼ਾਈਨ ਐਮਬ੍ਰੋਇਡਰੀ ਦੇ ਨਾਲ ਇਹਨੂੰ ਕੀਤਾ ਗਿਆ ਆ। ਮਤਲਬ ਹਾਈਟ ਜਿੱਡੀ ਮਰਜ਼ੀ ਹੈ ਤੁਹਾਡੀ, ਜਿੱਦਾਂ ਮਰਜ਼ੀ ਸੂਟ ਬਣਾਓ, 48 ਇੰਚ ਦੇ ਲਾਗੇ ਇਹਨਾਂ ਦੀ ਜਿਹੜੀਆਂ ਲੈਂਥਾਂ ਰਹਿਣਗੀਆਂ। ਔਰ ਇਹ ਰਹੂਗਾ ਇਹਦਾ ਦੁਪੱਟਾ ਔਰ ਇਹ ਰਹੂਗੀ ਇਹਦੀ ਰਿਓਨ ਕਾਟਨ ਦੀ ਬਾਟਮ। ਬਹੁਤ ਹੀ ਲਾਈਟ ਵੇਟਡ ਸੂਟ ਆ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬੁੱਕ ਕਰ ਸਕਦੇ ਆ। ਠੀਕ ਹੈ ਜੀ, ਪ੍ਰਾਈਸ ਰਹੂਗਾ 1090 ਤੇ ਸ਼ਿਪਿੰਗ ਰਹਿਣ ਵਾਲੀ ਇਹਨਾਂ ਸੂਟਾਂ ਦੇ ਵਿੱਚ ਫ੍ਰੀ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਆ ਲਓ ਜੀ, ਲੁੱਕ ਦੇਖ ਲਿਓ ਇਹਦੀ ਵੀ, ਬਹੁਤ ਸੋਹਣੀ ਗਿਫਟ ਆਈਟਮ ਵਿੱਚ ਤੁਸੀਂ ਦੇਣਾ ਚਾਹੁੰਦੇ ਆ। ਬਹੁਤ ਪਿਆਰਾ ਸੂਟ ਹੈ, ਸਿੰਪਲ ਸੋਬਰ, ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਵਰਕ ਦੇ ਨਾਲ। ਜਸਟ ਇਹਦਾ ਘੇਰਾ ਬਣਿਆ ਹੋਇਆ ਆ ਔਰ ਹਲਕਾ ਹਲਕਾ ਇਹਨੂੰ ਉੱਪਰ ਨੂੰ ਜਿਵੇਂ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ। ਔਰ ਇਹਦਾ ਵੀ ਪਿਓਰ ਦਾ ਦੁਪੱਟਾ ਰਹੂਗਾ, ਜਾਮ ਕਾਟਨ ਦੀ ਸ਼ਰਟ ਰਹੂਗੀ, ਪ੍ਰਿੰਟਡ ਰਹੂਗਾ ਦੁਪੱਟਾ ਇਹਦਾ ਔਰ ਇਹ ਰਹੂਗਾ ਇਹਦਾ ਬਾਟਮ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਸਿੰਗਲ ਸਿੰਗਲ ਪੀਸਸ ਨੇ ਇਹ ਵਾਲੇ, ਠੀਕ ਹੈ ਜੀ। ਪ੍ਰਾਈਸ ਰਹੂਗਾ ਇਹਨਾਂ ਦਾ 1090। ਆ ਲਓ ਜੀ, ਤੇ ਸ਼ਿਪਿੰਗ ਰਹੂਗੀ ਸਭ ਦੇ ਵਿੱਚ ਫ੍ਰੀ। ਆ ਲਓ ਜੀ, ਅਗਲਾ ਸਿੰਗਲ ਪੀਸ ਗ੍ਰੀਨ ਕਲਰ, ਬਹੁਤ ਹੀ ਸੋਹਣਾ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ। ਔਰ ਇਹਦੇ ਵੀ ਗਲੇ ਦੇ ਉੱਤੇ ਐਮਬ੍ਰੋਇਡਰੀ ਹੈ, ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ। 48 ਇੰਚ ਘੱਟੋ ਘੱਟ ਲੈਂਥ ਰਹਿਣ ਵਾਲੀ ਹੈ ਇਹਨਾਂ ਦੀ। ਤੇ ਇਹ ਰਹੂਗਾ ਜੀ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ, ਰਿਓਨ ਕਾਟਨ ਦੀ ਰਹੂਗੀ ਇਹਦੀ ਬਾਟਮ। ਪ੍ਰਾਈਸ ਰਹੂਗਾ 1090, ਸ਼ਿਪਿੰਗ ਫ੍ਰੀ ਰਹੂਗੀ ਜੀ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਅਗਲਾ ਡਿਜ਼ਾਈਨ ਰਹੂਗਾ ਇਹ ਵੀ ਬਹੁਤ ਸੋਹਣਾ ਸਿੰਪਲ ਸੋਬਰ ਜਿਹਾ, ਹਲਕਾ ਜਿਹਾ ਗ੍ਰੀਨ ਐਂਡ ਗੋਲਡਨ the combination ਆ। ਪੈਟਰਨ ਬਹੁਤ ਪਿਆਰਾ ਰਹਿਣ ਵਾਲਾ ਆ। ਪੂਰੇ ਨੂੰ ਇਹਨੂੰ ਵੀ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ, ਕਿਉਂਕਿ ਪੂਰਾ ਥ੍ਰੈਡ ਦਾ ਵਰਕ ਹੋਇਆ ਆ ਇਹਦੇ ਉੱਤੇ। ਔਰ ਇਹਦੀ ਵੀ ਬਾਟਮ ਰਹਿਣ ਵਾਲੀ ਸੇਮ ਟੋਨ ਟੂ ਟੋਨ। ਆ ਲਓ ਜੀ, ਇਹਦੀ ਬਾਟਮ ਰਹਿਣ ਵਾਲੀ ਆ ਔਰ ਇਹ ਰਹੂਗਾ ਇਹਦਾ ਦੁਪੱਟਾ, ਪਿਓਰ ਬੈਂਬਰ ਦਾ ਦੁਪੱਟਾ ਰਹੂਗਾ। ਪ੍ਰਾਈਸ ਆਊਗਾ ਤੁਹਾਨੂੰ ਸਿਰਫ ਇਹਦਾ 1090। ਅਗਲਾ ਡਿਜ਼ਾਈਨ ਦਿਖਾਨੀ ਆ ਜੀ। ਅਗਲਾ ਡਿਜ਼ਾਈਨ ਆ ਲਓ, ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਸੂਟ ਹੈ। ਗਲੇ ਦੇ ਉੱਤੇ ਇਹਦੇ ਹਲਕਾ ਜਿਹਾ ਰਹੂਗਾ ਵਰਕ, ਠੀਕ ਹੈ ਜੀ। ਵਰਕ ਨਾਲ ਡਿਜ਼ਾਈਨ ਹੋਇਆ ਆ ਸੂਟ ਔਰ ਇਹ ਨੀਚੇ ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ। ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਔਰ ਕੰਬੀਨੇਸ਼ਨ ਮਸਲੀਨ ਕਾਟਨ ਦਾ ਦੁਪੱਟਾ ਰਹੂਗਾ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਆ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ ਔਰ ਇਹ ਰਹੂਗਾ ਇਹਦਾ ਪਿਓਰ ਕਾਟਨ ਦਾ ਬਾਟਮ। ਜਿਹਨੂੰ ਵੀ ਪਸੰਦ ਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 1090 ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਡਿਜ਼ਾਈਨ ਬਹੁਤ ਸੋਹਣਾ, ਪੈਟਰਨ ਇਹਦਾ ਵੀ। ਆ ਲਓ ਜੀ, ਡਿਜ਼ਾਈਨ ਦੇਖਿਓ ਕਿੰਨਾ ਪਿਆਰਾ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਸੂਟ ਰਹੂਗਾ, ਜਿਓਮੈਟਰੀਕਲ ਪ੍ਰਿੰਟ ਕਹਿ ਸਕਦੇ ਆ। ਔਰ ਇਹਨੂੰ ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ। ਸੇਮ ਪ੍ਰਾਈਸ ਵਿੱਚ ਇਹ ਵੀ ਅੱਗੇ ਜਾਊਗਾ। ਔਰ ਇਹ ਰਹੂਗਾ ਇਹਦਾ ਵੀ ਬਾਟਮ, ਰਿਓਨ ਕਾਟਨ ਬਾਟਮ, ਜਾਮ ਕਾਟਨ ਦੀ ਸ਼ਰਟ, ਪਿਓਰ ਦਾ ਦੁਪੱਟਾ। ਆ ਲਓ ਜੀ, ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੀ ਹਾਂ ਸਾਰੇ ਪ੍ਰੀਮੀਅਮ ਆਰਟੀਕਲ ਨੇ, 1500-1600 ਵਾਲੇ ਸੂਟਸ ਨੇ ਜਿਹੜੇ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜਾਊਗੇ 1000 ਸਿਰਫ 90 ਦੇ ਵਿੱਚ। ਅਗਲਾ ਤੁਹਾਨੂੰ ਦਿਖਾਉਂਗੀ। ਆ ਲਓ ਜੀ, ਸੂਟ PRM brand ਦਾ ਸੂਟ ਰਹੂਗਾ ਜੀ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਡਿਜ਼ਾਈਨ, ਗਲੇ ਦੇ ਉੱਤੇ ਐਮਬ੍ਰੋਇਡਰੀ, ਠੀਕ ਹੈ ਜੀ। ਪੈਟਰਨ ਬਹੁਤ ਸੋਹਣਾ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪਿਓਰ ਕਾਟਨ ਦੀ ਸ਼ਰਟ, ਪਿਓਰ ਕਾਟਨ ਦਾ ਦੁਪੱਟਾ, ਪਿਓਰ ਕਾਟਨ ਦੀ ਹੀ ਇਹਦੀ ਰਹੂਗੀ ਬਾਟਮ। ਇਹ ਰਹੂਗਾ ਇਹਦਾ ਦੁਪੱਟਾ, ਪ੍ਰੀਮੀਅਮ ਕਾਟਨ ਦਾ ਦੁਪੱਟਾ ਰਹਿਣ ਵਾਲਾ ਆ। ਸੇਮ ਪ੍ਰਾਈਸ ਵਿੱਚ ਜਾਊਗਾ ਅੱਜ ਦੀ ਵੀਡੀਓ ਵਿੱਚ ਇਹ ਵੀ 1090 ਵਿੱਚ। ਅਗਲਾ ਡਿਜ਼ਾਈਨ ਦਿਖਾਨੀ ਆ ਤੁਹਾਨੂੰ। ਆ ਲਓ ਜੀ, ਮਸਟਰਡ ਕਲਰ ਸਭ ਦਾ ਫੇਵਰੇਟ, ਬਹੁਤ ਹੀ ਸੋਹਣਾ। ਬਣਨ ਤੋਂ ਬਾਅਦ ਲੁੱਕ ਬਹੁਤ ਹੀ ਪਿਆਰੀ ਇਹਨਾਂ ਸੂਟਾਂ ਦੀ ਆਂਦੀ ਆ, ਕਿਉਂਕਿ ਬਹੁਤ ਟ੍ਰੈਂਡਿੰਗ ਸ਼ੇਡ ਹੈ। ਹਰ ਇੱਕ ਚਾਰਟ ਦੇ ਵਿੱਚ ਇਹ ਵਾਲਾ ਸੂਟ ਅਵੇਲੇਬਲ ਹੀ ਹੁੰਦਾ ਆ ਜੀ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ, ਇਹਨੂੰ ਜਸਟ ਡਿਜ਼ਾਈਨ ਕੀਤਾ ਹੋਇਆ ਆ ਫਲਾਵਰਸ ਦੇ ਨਾਲ। ਔਰ ਇਹ ਰਹੂਗਾ ਇਹਦਾ ਬਾਟਮ, ਜਾਮ ਕਾਟਨ ਦੀ ਸ਼ਰਟ, ਰਿਓਨ ਦੀ ਬਾਟਮ ਔਰ ਪਿਓਰ ਦਾ ਦੁਪੱਟਾ। ਠੀਕ ਹੈ ਜੀ, ਪ੍ਰਿੰਟ ਬਹੁਤ ਸੋਹਣਾ। ਔਰ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਪਰਪਲ ਕਲਰ। ਆ ਲਓ ਜੀ, ਗਲੇ ਦੇ ਉੱਤੇ ਇਹਦੇ ਵੀ ਹਲਕੀ ਜਿਹੀ ਐਮਬ੍ਰੋਇਡਰੀ ਰਹੂਗੀ, ਫੋਲਡ ਹੋਇਆ ਆ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਆਪਣੀ ਹਾਈਟ ਦੇ ਹਿਸਾਬ ਨਾਲ ਐਡਜਸਟ ਕਰਵਾ ਸਕਦੇ ਆ, ਕਿਉਂਕਿ ਲੈਂਥ ਵਿਡਥ ਬਹੁਤ ਹੈ ਇਹਦੀ ਵੀ। ਡਿਜ਼ਾਈਨਿੰਗ ਵੀ ਬਹੁਤ ਪਿਆਰੀ ਆ, ਸਿੰਪਲ ਸੋਬਰ ਜੀ। ਔਰ ਇਹ ਰਹੂਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ ਔਰ ਰਿਓਨ ਕਾਟਨ ਦੀ ਬਾਟਮ ਔਰ ਜਾਮ ਕਾਟਨ ਦੀ ਰਹੂਗੀ ਸ਼ਰਟ। ਕਿਸੇ ਵੀ ਸੂਟ ਨੂੰ, ਚਾਹੇ ਸਾਡੇ ਕੋਲ ਤੁਸੀਂ 500 ਵਾਲਾ ਲੈਂਦੇ ਆ, ਕਿਸੇ ਵੀ ਰੇਂਜ ਸੂਟ ਲੈਂਦੇ ਆ ਕਾਟਨ ਦਾ, ਕਿਸੇ ਨੂੰ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੁੰਦੀ। ਵਿਦਆਊਟ ਲਾਈਨਿੰਗ ਸਾਡੇ ਕੋਲ ਸੂਟ ਹੁੰਦੇ ਆ। ਚਾਹੇ ਤੁਸੀਂ ਲੌਨ ਕਾਟਨ ਦਾ ਸੂਟ ਲਓ, ਚਾਹੇ ਕੈਮਰਿਕ ਦਾ, ਚਾਹੇ ਜਿਹੜਾ ਮਰਜ਼ੀ ਤੁਸੀਂ ਫੈਬਰਿਕ ਲੈਂਦੇ ਆ, ਕਿਸੇ ਸੂਟ ਨੂੰ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੁੰਦੀ। ਬਿਨਾਂ ਲਾਈਨਿੰਗ ਤੋਂ ਸਾਰੇ ਸੂਟ ਸਾਡੀ ਸ਼ਾਪ ਤੋਂ ਜਿੰਨੇ ਵੀ ਤੁਸੀਂ ਲਓਗੇ, ਬਿਨਾਂ ਲਾਈਨਿੰਗ ਤੋਂ ਰੈਡੀ ਹੋਣ ਵਾਲੇ ਹੋਣਗੇ ਜੀ। ਆ ਲਓ ਜੀ, ਅਗਲਾ ਡਿਜ਼ਾਈਨ, ਹਲਕੀ ਹਲਕੀ ਪ੍ਰਿੰਟਿੰਗ, ਡਬਲ ਸ਼ੇਡਡ ਸੂਟ ਰਹੂਗਾ ਇਹ ਵਾਲਾ। ਠੀਕ ਹੈ ਜੀ, ਗਲੇ ਦੇ ਉੱਤੇ ਐਮਬ੍ਰੋਇਡਰੀ ਰਹਿਣ ਵਾਲੀ ਆ, ਪਿਓਰ ਕਾਟਨ ਦੀ ਬਾਟਮ ਰਹੂਗੀ, ਸੇਮ ਪ੍ਰਾਈਸ ਰਹੂਗਾ ਇਹਦਾ ਵੀ। ਔਰ ਇਹ ਰਹੂਗਾ ਜੀ ਪਿਓਰ ਬੈਂਬਰ ਦਾ ਦੁਪੱਟਾ, ਪ੍ਰਾਈਸ ਰਹੂਗਾ ਇਹਦਾ ਵੀ ਸੇਮ। ਤੇ ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਸੂਟ ਬਹੁਤ ਜ਼ਿਆਦਾ ਕੁਆਂਟੀਟੀ ਵਿੱਚ ਸਿੰਗਲ ਸਿੰਗਲ ਜਿਵੇਂ ਸਾਡੇ ਕੋਲ ਅਵੇਲੇਬਲ ਨੇ, ਤੇ ਕੋਸ਼ਿਸ਼ ਕਰਾਂਗੇ ਕਿ ਹੁਣ ਕੰਟੀਨਿਊ ਵੀਡੀਓ ਅਸੀਂ ਤੁਹਾਨੂੰ ਆਫਰ ਦੇ ਵਿੱਚ ਹੀ ਦੇਵਾਂਗੇ। ਜਿੰਨੇ ਵੀ ਸੂਟਸ ਅੱਗੇ ਤੁਹਾਨੂੰ ਹਰ ਇੱਕ ਫੈਬਰਿਕ ਵਿੱਚ ਪ੍ਰੋਵਾਈਡ ਕਰਾ ਦਾਂਗੇ ਜੀ। ਡਿਜ਼ਾਈਨ ਦੇਖਿਓ ਕਿੰਨਾ ਸੋਹਣਾ ਹੈ ਵੀ। ਠੀਕ ਹੈ ਜੀ, ਰੈੱਡ ਕਲਰ ਰਹੂਗਾ, ਬਹੁਤ ਪਿਆਰੀ ਲੁੱਕ ਦੇ ਵਿੱਚ, ਥੋੜਾ ਮਹਿਰੂਨਿਸ਼ ਟੋਨ ਵਿੱਚ ਵਾ। ਔਰ ਇਹ ਰਹੂਗਾ ਇਹਦਾ ਦੁਪੱਟਾ ਔਰ ਇਹਦੇ ਵਿੱਚ ਰਹੂਗਾ ਇਹ ਜਾਮ ਕਾਟਨ ਦੀ ਸ਼ਰਟ ਰਹੂਗੀ, ਜਾਮ ਕਾਟਨ ਦਾ, ਸੌਰੀ, ਰਿਓਨ ਦਾ ਇਹਦਾ ਬਾਟਮ ਰਹਿਣ ਵਾਲਾ, ਪਿਓਰ ਦਾ ਬੈਂਬਰ ਦਾ ਦੁਪੱਟਾ। ਕਲਰ ਚਾਰਟ ਮੇਰੇ ਕੋਲ ਦੋ ਦਾ ਅਵੇਲੇਬਲ ਆ। ਬਹੁਤ ਹੀ ਸੋਹਣਾ ਇਹਦਾ ਰਿਸਪੌਂਸ ਸਾਨੂੰ ਮਿਲਿਆ ਸੀ। ਆ ਲਓ ਜੀ, ਤੇ ਹੁਣ ਸਾਡੇ ਕੋਲ ਸਿਰਫ ਦੋ ਪੀਸ ਅਵੇਲੇਬਲ ਨੇ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਲੈ ਲਿਓ, ਇੱਕ ਮਸਟਰਡ ਔਰ ਇੱਕ ਇਹ ਵਾਲਾ ਰੈੱਡ ਕਲਰ। ਠੀਕ ਹੈ ਜੀ, ਤੇ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਡਿਜ਼ਾਈਨਿੰਗ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ, ਜਿੰਨੇ ਸੂਟ ਮੈਕਸਿਮਮ ਉਨੇ ਹੀ ਡਿਜ਼ਾਈਨ। ਆ ਲਓ ਜੀ, ਕਲਰ ਦੇਖਿਓ, ਮੈਰੂਨ ਕਲਰ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਡਿਜ਼ਾਈਨਰ ਸੂਟ ਹੈ। ਨਾਲ ਕਾਟਨ ਦੀ ਬਾਟਮ ਰਹਿਣ ਵਾਲੀ ਹੈ ਇਹਦੀ। ਗਲੇ ਦੇ ਉੱਤੇ ਇਹਦੇ ਪ੍ਰੋਪਰਲੀ ਜਿਵੇਂ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਗਿਆ ਆ। ਔਰ ਇਹਦਾ ਰਹੂਗਾ ਇਹ ਵਾਲਾ ਦੁਪੱਟਾ। ਆ ਲਓ ਜੀ, ਦੁਪੱਟੇ ਡਿਜ਼ਾਈਨਰ ਰਹਿਣ ਵਾਲੇ ਆ। ਫਟਾਫਟ ਬੁੱਕ ਕਰਦੇ ਜਾਇਓ ਜਿਹਨੂੰ ਜਿਹਨੂੰ ਜਿਹੜਾ ਪਸੰਦ ਆ ਰਿਹਾ ਆ। ਪ੍ਰਾਈਸ ਰਹੂਗਾ ਸੇਮ 1090 ਵੀ। ਆ ਲਓ ਜੀ, ਅਗਲਾ ਤੁਹਾਨੂੰ ਦਿਖਾਉਂਗੀ ਜਾਮ ਕਾਟਨ ਦੀ ਸ਼ਰਟ। ਆ ਲਓ ਜੀ, ਸਾਰੇ ਮੈਕਸਿਮਮ ਤੁਹਾਨੂੰ ਕੇਸਰ ਕਰਾਚੀ ਬ੍ਰਾਂਡ ਦੇ ਸੂਟ ਅੱਜ ਦੀ ਵੀਡੀਓ ਵਿੱਚ ਜਾ ਰਹੇ ਆ। ਆ ਲਓ ਜੀ, ਇਹ ਰਹੂਗਾ ਰਿਓਨ ਕਾਟਨ ਬਾਟਮ। ਠੀਕ ਹੈ ਜੀ, ਜਾਮ ਕਾਟਨ ਦੀ ਸ਼ਰਟ, ਰਿਓਨ ਬਾਟਮ ਔਰ ਪਿਓਰ ਬੈਂਬਰ ਦਾ ਦੁਪੱਟਾ। ਪ੍ਰਾਈਸ ਰਹੂਗਾ 1090। ਲੈਂਥ ਇਹਨਾਂ ਦੀ, ਜਿੰਨੇ ਵੀ ਤੁਹਾਨੂੰ ਮੈਂ 1090 ਚ ਸੂਟ ਦਿਖਾ ਲਏ ਆ, ਸਭ ਦੀ ਲੈਂਥ ਰਹਿਣ ਵਾਲੀ ਹੈ ਘੱਟੋ ਘੱਟ 48 ਇੰਚ ਦੇ ਲਾਗੇ। ਬਾਕੀ ਹਾਈਟ ਤੁਹਾਡੀ ਛੋਟੀ ਆ, ਵੱਡੀ ਆ, ਐਡਜਸਟੇਬਲ ਸੂਟ ਆ। ਜਿਨ੍ਹਾਂ ਦੇ ਵਿੱਚ ਗਲਾ ਬਣਿਆ, ਘੇਰਾ ਨਹੀਂ ਬਣਿਆ ਹੋਇਆ, ਜੇ ਘੇਰਾ ਬਣਿਆ ਤਾਂ ਗਲਾ ਨਹੀਂ ਬਣਿਆ ਹੋਇਆ, ਤੁਸੀਂ ਆਪਣੀ ਹਾਈਟ ਦੇ ਹਿਸਾਬ ਨਾਲ ਸਾਰੇ ਸੂਟ ਐਡਜਸਟ ਕਰਵਾ ਸਕਦੇ ਆ। ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਵਾਲੀ ਸੂਟ ਰੈਡੀ ਕਰਵਾਉਣ ਵਿੱਚ। ਠੀਕ ਹੈ ਜੀ, ਅਗਲਾ ਤੁਹਾਨੂੰ ਡਿਜ਼ਾਈਨ ਇਹਦੇ ਵਿੱਚ ਦਿਖਾਨੀ ਆ, ਕਲਰ ਡਿਜ਼ਾਈਨ। ਆ ਲਓ ਜੀ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਹੈ, ਇਹ ਵੀ ਸੇਮ ਰੇਟ 'ਚ ਜਾਊਗਾ ਅੱਜ ਦੀ ਵੀਡੀਓ ਵਿੱਚ। ਗਲੇ ਦੇ ਉੱਤੇ ਵਰਕ ਔਰ ਪੂਰਾ ਪਿੰਟੈਕਸ ਦੇ ਵਿੱਚ ਸੂਟ ਰੈਡੀ ਹੋਇਆ ਆ। ਸੌਰੀ, ਪਿੰਟੈਕਸ ਨਹੀਂ ਹੈਗਾ, ਐਮਬ੍ਰੋਇਡਰੀ ਹੋਈ ਆ। ਐਮਬ੍ਰੋਇਡਰੀ ਦੇ ਵਿੱਚ ਸਾਰਾ ਸੂਟ ਰੈਡੀ ਹੋਇਆ ਆ ਔਰ ਪਿਓਰ ਕਾਟਨ ਦੀ ਇਹਦੀ ਰਹਿਣ ਵਾਲੀ ਆ ਬਾਟਮ ਔਰ ਇਹਦਾ ਵੀ ਰਹੂਗਾ ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਦਾ ਵੀ 1090 ਅੱਜ ਦੀ ਵੀਡੀਓ ਦਾ। ਤੇ ਅਗਲੇ ਤੁਹਾਨੂੰ ਸੂਟ ਦਿਖਾਉਂਗੀ। ਸਾਡੇ ਕੋਲ ਕਾਫੀ ਡਿਮਾਂਡ ਆ ਰਹੀ ਸੀ ਕਿ ਪਿਓਰ, ਸੌਰੀ, ਆਲ ਓਵਰ ਸੂਟ ਲੈ ਕੇ ਆਓ ਜੀ। ਆਲ ਓਵਰ ਦੇ ਸੂਟ ਅੱਜ ਆਪਾਂ ਤੁਹਾਨੂੰ ਪ੍ਰੋਵਾਈਡ ਕਰਾ ਦਿੰਦੇ ਆ ਜੀ। ਆ ਲਓ ਜੀ, ਪੂਰਾ 5 ਮੀਟਰ ਸੂਟ ਰਹੂਗਾ, ਹਲਕਾ ਹਲਕਾ ਉੱਤੇ ਵਰਕ ਰਹੂਗਾ, ਪ੍ਰਿੰਟ ਬਹੁਤ ਸੋਹਣਾ, ਪਿਓਰ ਕੈਮਰਿਕ ਕਾਟਨ ਦੀ ਆਪਣੇ ਕੋਲੋਂ ਪੂਰਾ ਸੂਟ ਰਹਿਣ ਵਾਲਾ। ਪੂਰੇ ਸੂਟ ਨੂੰ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ, ਥ੍ਰੈਡ ਵਰਕ ਰਹੂਗਾ। ਜਿਵੇਂ ਮਰਜ਼ੀ ਰੈਡੀ ਕਰਵਾਓ, ਥ੍ਰੈਡ ਵਰਕ ਵੀ ਜਿਹੜਾ ਹੈਗਾ ਘੱਟੋ ਘੱਟ 30 ਇੰਚ ਦੇ ਅੰਡਰ ਰਹੂਗਾ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ, ਬੈਂਬਰ ਦਾ ਦੁਪੱਟਾ। ਇਹਨਾਂ ਦਾ ਪ੍ਰਾਈਸ ਰਹੂਗਾ 1200, ਸ਼ਿਪਿੰਗ ਰਹੂਗੀ ਫ੍ਰੀ। ਕਲਰ ਚਾਰਟ ਮੈਂ ਤੁਹਾਨੂੰ ਦਿਖਾਣੀ, ਕਲਰ ਚਾਰਟ ਬਹੁਤ ਸੋਹਣਾ, ਸਾਰੇ 15 1600 ਪਲੱਸ ਵਾਲੇ ਆਰਟੀਕਲ ਆ ਜਿਹੜੇ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇਹ ਵੀ ਮਿਲਣਗੇ 1200 ਦੇ ਵਿੱਚ। ਕਲਰ ਦੇਖਿਓ ਕਿੰਨਾ ਸੋਹਣਾ ਔਰ ਇੱਕ ਕਲਰ ਇਹਦੇ ਵਿੱਚ ਇਹ ਰਹੂਗਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 1200। ਇੱਕ ਤੁਹਾਨੂੰ ਡਿਜ਼ਾਈਨ ਹੋਰ ਦਿਖਾਣੀ ਆ, ਕਿਉਂਕਿ ਸਿੰਗਲ ਸਿੰਗਲ ਪੀਸਸ ਇਹਦੇ ਵਿੱਚ ਵੀ ਮੈਨੂੰ ਟਾਈਮ ਨਹੀਂ ਲੱਗਿਆ ਲੱਭਣ ਨੂੰ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਇਸ ਕਰਕੇ ਮੈਂ ਦੋ ਕੁ ਸੈੱਟ ਹੀ ਤੁਹਾਨੂੰ ਦਿਖਾ ਰਹੀ ਆ ਜਿਹੜੇ ਆਲ ਓਵਰ ਵਿੱਚ ਵੀ ਮੇਰੇ ਕੋਲ ਆਏ ਆ। ਆ ਲਓ ਜੀ, ਬਹੁਤ ਸੋਹਣਾ ਪੈਟਰਨ, ਕਲਰ ਵੀ ਬਹੁਤ ਸੋਹਣਾ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਪੀਸ ਹੈ ਇਹ ਵੀ, ਠੀਕ ਹੈ ਜੀ। ਪੂਰੇ ਇਹਨੂੰ ਵੀ ਜਿਵੇਂ ਕਹਿ ਲਓ ਘੇਰੇ ਨੂੰ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ, ਬਹੁਤ ਸੋਹਣਾ ਪੂਰੀ ਫਿਨਿਸ਼ਿੰਗ ਦੇ ਨਾਲ ਇਹਦਾ ਵਰਕ ਰਹੂਗਾ ਤੇ ਇਹਦੇ ਨਾਲ ਵੀ ਪਿਓਰ ਬੈਂਬਰ ਦਾ ਦੁਪੱਟਾ ਰਹੂਗਾ। 5 ਮੀਟਰ ਪੂਰਾ ਸੂਟ ਆਊਗਾ ਜੀ। ਆ ਲਓ ਜੀ, ਜਿਨ੍ਹਾਂ ਦਾ ਮਤਲਬ ਮੈਚਿੰਗ ਵਿੱਚ ਨਹੀਂ ਬਣਦਾ ਉਹ ਇਹ ਸੂਟ ਬਾਏ ਕਰ ਸਕਦੇ ਆ। ਪ੍ਰਿੰਟ ਔਰ ਕੱਪੜਾ ਬਹੁਤ ਹੀ ਪਿਆਰੀ ਕੁਆਲਿਟੀ ਦਾ ਰਹਿਣ ਵਾਲਾ, ਪਿਓਰ ਕੈਮਰਿਕ ਕਾਟਨ ਦੀ ਇਹ ਸ਼ਰਟ, ਸੌਰੀ, ਪੂਰਾ ਸੂਟ ਰਹਿਣ ਵਾਲਾ ਹੈ। ਕਲਰ ਦੇਖਿਓ ਕਿੰਨੇ ਸੋਹਣੇ, ਸਾਰੇ ਇੱਕ ਤੋਂ ਇੱਕ ਸ਼ੇਡ ਰਹਿਣ ਵਾਲੇ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਵੀ ਹੋਰ ਵੀ ਬਹੁਤ ਸਾਰਾ ਕੁਆਂਟੀਟੀ ਵਿੱਚ ਮਤਲਬ ਕਹਿ ਲਓ ਕਿ ਸਟਾਕ ਆ ਚੁੱਕਾ ਆ। ਕੋਸ਼ਿਸ਼ ਕਰਾਂਗੇ ਕਿ ਨਾਲ ਨਾਲ ਤੁਹਾਨੂੰ ਕੁਝ ਆਫਰ ਵਾਲੇ ਸੂਟਸ ਦੇਈ ਜਾਵਾਂਗੇ ਔਰ ਨਾਲ ਨਾਲ ਤੁਹਾਨੂੰ ਨਵੀਂ ਆਈਟਮਾਂ ਵੀ ਜੋ ਵੀ ਸਾਡੇ ਕੋਲ ਆਈ ਜਾਂਦੀਆਂ ਆ ਉਹ ਵੀ ਆਪਾਂ ਦਿਖਾਉਂਦੇ ਜਾਵਾਂਗੇ। ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਤੇ ਜਿਹੜੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.